ਅੱਜ ਜਿਹੜੀ ਬੈਠਕ ਹੋਈ ਹੈ, ਇਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ।
ਜਿਹੜੀ ਅੱਜ ਬੈਠਕ ਹੋਈ ਹੈ ਜੀ, ਇਹਦੇ ਵਿੱਚ ਸੁਰਿੰਦਰ ਸਿੰਘ ਕੈਰੋਂ ਨੂੰ ਵੈਸਟ ਕੋਆਰਡੀਨੇਟਰ ਜਿਹੜਾ ਲਾਇਆ ਹੈ, ਮੈਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਨੂੰ ਇੰਨੇ ਜੋਗਾ ਉੱਥੇ ਸਮਝਿਆ ਅਤੇ ਵਧੀਆ ਤਰੀਕੇ ਨਾਲ ਸਾਨੂੰ ਜਿਹੜਾ ਅਹੁਦਾ ਦਿੱਤਾ ਹੈ। ਅਸੀਂ ਜਿਹੜਾ ਨਸ਼ਾ ਮੁਕਤ ਪੰਜਾਬ ਹੈ, ਉਹਨੂੰ ਕਰਕੇ ਹਟਾਂਗੇ। ਜੋ ਸਾਡੇ ਭਗਵੰਤ ਮਾਨ ਜੀ ਨੇ ਇਹ ਬੀੜਾ ਚੱਕਿਆ, ਅਸੀਂ ਉਹਨਾਂ ਦੇ ਨਾਲ ਹੋ ਕੇ ਚੱਲਾਂਗੇ ਤੇ ਪੰਜਾਬ ਸਰਕਾਰ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਿੱਥੇ ਵੀ ਕੋਈ ਬੱਚਾ ਨਸ਼ਾ ਕਰ ਰਿਹਾ ਹੈ ਜਾਂ ਕੋਈ ਵੇਚ ਰਿਹਾ ਹੈ, ਅਸੀਂ ਪੁਲਿਸ ਮਹਿਕਮੇ ਨੂੰ ਪੂਰੀ ਤਰ੍ਹਾਂ ਇਤਲਾਹ ਦਿਆਂਗੇ ਕਿ ਇਸ ਬੱਚੇ ਦਾ ਨਸ਼ਾ ਛੁਡਵਾਈ ਜਾਵੇ, ਇਹਦੀ ਜ਼ਿੰਦਗੀ ਬਣਵਾਈ ਜਾਵੇ। ਅਤੇ ਜਿਹੜਾ ਪੰਜ ਦਰਿਆ ਸਾਡੇ ਜਿਹੜੇ ਪਾਣੀ ਦੇ ਚੱਲਦੇ ਸੀ, ਅੱਜ ਛੇਵਾਂ ਦਰਿਆ ਸਾਡਾ ਜਿਹੜਾ ਨਸ਼ੇ ਦਾ ਚੱਲ ਰਿਹਾ ਹੈ। ਸਰਕਾਰਾਂ ਬਹੁਤ ਆਈਆਂ, 15-15, 20-20 ਸਾਲ ਸਰਕਾਰਾਂ ਨੂੰ ਹੋ ਗਏ, ਪਰ ਕਿਸੇ ਨੇ ਨਸ਼ਾ ਬੰਦ ਨਹੀਂ ਕੀਤਾ। ਜੋ ਸਾਡੇ ਸੀਐਮ ਨੇ ਇਹ ਬੀੜਾ ਉਠਾਇਆ ਹੈ, ਮੈਂ ਤਾਂ ਬਹੁਤ ਹੀ ਧੰਨਵਾਦ ਕਰਦਾ ਕਿ ਸਾਡੇ ਬੱਚਿਆਂ ਦੀ ਦੁਬਾਰਾ ਜ਼ਿੰਦਗੀ ਜਿਹੜੀ ਹੈ ਉਹ ਵਧੀਆ ਤਰੀਕੇ ਨਾਲ ਬਣਾਉਣਗੇ। ਅਤੇ ਅਸੀਂ ਵੀ ਪੂਰੀ ਕੋਸ਼ਿਸ਼ ਕਰਾਂਗੇ ਕਿ ਜਿੱਥੇ ਵੀ ਸਾਨੂੰ ਕੋਈ ਬੱਚਾ ਨਜ਼ਰ ਆਉਂਦਾ ਹੈ ਨਸ਼ਾ ਪੀਂਦਾ ਹੈ, ਅਸੀਂ ਉਹਨੂੰ ਹਸਪੀਟਲ ਦੇ ਵਿੱਚ ਜਾ ਕੇ ਦਾਖਲ ਕਰਾਵਾਂਗੇ। ਤੇ ਅੱਜ ਸਾਡੇ ਵਿੱਚ ਜਿਹੜੇ ਮੁੱਖ ਮਹਿਮਾਨ ਸੀਗੇ, ਉਹ ਮੈਡਮ ਨੂੰ ਉਹ ਪਹੁੰਚੇ ਹਨ, ਮੈਡਮ ਆਪਣੇ ਅਮਨਦੀਪ ਜੀ, ACP ਸਾਹਿਬ ਅਤੇ ਹੋਰ ਸਾਰੇ ਸੱਜਣ ਜਿਹੜੇ ਵਿਕਰਾਂਤ ਜੀ ਸਾਡੇ ਕਾਰਪੋਰੇਸ਼ਨ ਤੋਂ ਉਹ ਵੀ ਪਹੁੰਚੇ ਹਨ, ADM ਸਾਹਿਬ ਵੀ ਪਹੁੰਚੇ ਹਨ। ਮੈਂ ਸਾਰੇ ਜ਼ਿਲ੍ਹਾ ਪ੍ਰਧਾਨ ਅਤੇ ਵਾਈਸ ਪ੍ਰਧਾਨ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਨੂੰ ਇੰਨਾ ਮੌਕਾ ਦਿੱਤਾ। ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਫੇਰ ਵਧੀਆ ਤਰੀਕੇ ਨਾਲ ਕੰਮ ਕਰਕੇ ਸੈਂਟਰ 'ਤੇ ਦਿਖਾਵਾਂਗੇ।